ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ mitti di khushboo channel ਤੇ। ਅੱਜ ਬਾਬਾ ਜੀ ਖਾਦ ਲਾ ਰਹੇ ਨੇ, ਪੁੱਛਦੇ ਹਾਂ ਕੀ ਕਰ ਰਹੇ ਨੇ, ਨਾਲੇ ਸਰੋਂ ਦੀ ਅਪਡੇਟ ਦਿੰਨੇ ਆ ਜੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਦ ਲਾ ਰਹੇ ਜੇ, ਕੀ ਕਰ ਰਹੇ ਜੇ, ਦੱਸਿਓ ਮਾੜਾ ਜਿਹਾ।
ਇਹ ਸੁਖਮਨ ਜੀ ਸਲਫਰ ਰਲਾ ਕੇ ਯੂਰੀਆ ਦੇ ਵਿੱਚ ਤੇ ਘੇਰ ਕੇ ਤੇ ਨਾਲ ਮਿੱਟੀ ਲਾਉਣ ਦੇ।
ਅੱਛਾ, ਤੇ ਵਿੱਚ ਆ ਰੇਤ ਦਾ ਕੀ ਰੋਲ ਹੀ ਦੱਸਣ ਦੇ ਤੁਸੀਂ?
ਰੇਤ ਉੱਦਾਂ ਜਿਹੜੀ ਸਲਫਰ ਉੱਡਦੀ ਹੈ ਨਾ, ਤੇ ਸਿੱਲੀ ਰੇਤ ਲੈ ਕੇ ਨਾ ਉਹਦੇ ਵਿੱਚ ਸਲਫਰ ਰਲਾ ਲਈਦੀ ਹੈ।
ਹਾਂਜੀ। ਹਾਂਜੀ। ਅੱਛਾ।
ਤੇ ਰਲਾ ਕੇ ਤੇ ਮੁੜ ਕੇ ਫਿਰ ਯੂਰੀਆ ਦੇ ਵਿੱਚ ਮੱਸ ਦਈਦੀ ਹੈ।
ਠੀਕ ਹੈ, ਠੀਕ ਹੈ।
ਹਾਂ, ਤੇ ਫਿਰ ਉੱਡਦੀ ਨਹੀਂ ਹੈ।
ਉਵੇਂ ਜੇ ਪਾਈਏ ਤੇ ਫਿਰ ਉਹ ਸਲਫਰ ਉੱਡਦੀ ਆ ਤੇ ਚੱਜ ਨਾਲ ਪੈਂਦੀ ਨਹੀਂ।
ਹਾਂ, ਤੇ ਇੱਦਾਂ ਹੁਣ ਨਾਲ ਵੇਖਿਆ ਯੂਰੀਆ ਦੇ ਨਾਲ ਚੰਬੜ ਜਾਂਦੀ ਹੈ।
ਹਾਂਜੀ।
ਸਿੱਲੀ ਹੁੰਦੀ ਨਾ ਰੇਤਾ, ਰੇਤਾ ਦੇ ਵਿੱਚ ਰਲਾ ਕੇ ਤੇ ਉਹਦੇ ਵਿੱਚ ਪਾ ਦਈਦੀ ਤੇ ਮੁੜ ਕੇ ਵੀ ਇਹ ਨਾਲ ਯੂਰੀਆ ਦੇ ਰਲ ਲੱਗ ਜਾਂਦੀ ਹੈ ਸਲਫਰ ਜਿਹੜੀ।
ਠੀਕ ਹੈ। ਠੀਕ ਹੈ।
ਹਾਂ, ਤੇ ਇਹਨੂੰ
ਤੇ ਇਹ ਆਪਣਾ ਫੇਰ ਦੂਜੀ ਗੋਡੀ ਦੇ ਰਹੇ ਆ ਸਰੋਂ ਨੂੰ?
ਨਹੀਂ, ਗੁ ਪਹਿਲੀ ਆ ਗੋਡੀ ਆਈ ਨਹੀਂ ਆ, ਉਹਦੇ ਮੁੜ ਕੇ ਰੋਕ ਗਿਆ ਕੰਮ, ਫਿਰ ਵਿਆਹ ਜੇ ਪੈ ਗਿਆ ਤੇ ਉਹਦੇ ਫਿਰ ਕਹਿੰਦੇ ਨਾ ਬੰਦੇ ਮਿਲੇ, ਉਹ ਮਟਰਾਂ ਕੋਲ ਚੱਲ ਗਏ।
ਅੱਛਾ ਜੀ।
ਤਰਾਈ ਤਰੂਈ ਨੂੰ ਮੁੜ ਕੇ ਗੰਨੇ ਦੀ ਛਲਾਈ ਹੋ ਗਈ ਸ਼ੁਰੂ, ਤੇ ਹੁਣ ਆਪਣੇ ਹੀ ਮੁੰਡੇ ਡਾਹ ਡੂ ਕੇ ਤੇ ਇਹਨੂੰ ਹੁਣ ਲੱਗੇ ਹੀ ਕਰਨ।
ਅੱਛਾ, ਬੰਦੇ ਬੜੇ ਔਖੇ ਅੱਜ ਕੱਲ੍ਹ ਮਿਲਣੇ।
ਹਾਂ, ਤੇ ਉਹ ਫਿਰ ਆਪਣੇ ਡਾਈ ਹੈ ਨਾ, ਸਾਰੀ ਗਡਾਈ ਕਰਾਈ ਕਈਆਂ ਨਾ, ਹੁਣ ਮਿੱਟੀ ਸਿਰਫ ਲਾਉਣੀ ਵਿੱਚ ਖਾਦ ਕੇਰ ਕੇ ਨਾ।
ਅੱਛਾ ਅੱਛਾ।
ਹਾਂ ਹਾਂ, ਉਹ ਨਾ ਇੱਦਾਂ ਕੇਰੀ ਖਾਦ, ਉਹ ਇੱਦਾਂ ਬਸ ਖਿੱਚ ਕੇ ਤੇ ਮਿੱਟੀ ਲਾਈ ਜਾਣੀ ਹੈ।
ਠੀਕ ਹੈ। ਹਾਂਜੀ ਹਾਂਜੀ।
ਆਹ, ਤੇ ਮੈਂ ਗਾੜੀ ਨਾ ਇੱਦਾਂ ਖਾਦ ਕੇਰੀ ਜਾਂਦਾ ਤੇ ਇਹਨਾਂ ਨੇ ਖਿੱਚ ਕੇ ਮਿੱਟੀ ਲਾ ਦੇਣੀ ਹੈ।
ਬੂਟਾ ਕਿੱਡਾ ਕਿੱਡਾ ਹੋ ਗਿਆ ਹੁਣ ਤੇ?
ਇੱਥੋਂ ਗੱਲ ਹੈ। ਇਹ ਜਦੋਂ ਆਪਾਂ ਲਾਈ ਸੀ ਪਹਿਲਾਂ ਚੋਕੀ ਸੀ ਨਾ, ਤੇ ਕਿੱਡੀ ਕਿੱਡੀ ਵੇਥੀ, ਤੇ ਮੈਂ ਕਈ ਆਂਦੇ ਵੀ ਹੋਣੇ ਵੀ ਇਹ ਐਡੀ ਐਡੀ ਵਿਰਲੀ ਜਾਂਦੇ ਮੂਰਖੀ ਹੋਣੇ ਆ ਹਨਾ, ਜਿਹੜੇ ਐਣੀ ਨਹੀਂ ਵਿੱਥ ਤੇ ਲਾਈ ਜਾਂਦੇ।
ਹਾਂਜੀ। <laughs> ਹਾਂਜੀ ਹਾਂਜੀ।
ਇੱਥੋਂ ਵੇਖ ਹੁਣ ਤੂੰ, ਅਜੇ ਅਜੇ ਇਹਨੇ ਕੋਈ ਜਿਹਨੂੰ ਪਿਆ ਆ, ਪਹਿਲੀ ਵਾਰ ਖਾਦ ਤੇ ਸਲਫਰ ਪਾਉਣ ਲੱਗੇ ਨੂੰ, ਉਦੋਂ ਮੁੜ ਕੇ ਟਾਈਮ ਲੱਗਾ ਆ।
ਹੂੰ।
ਪਹਿਲਾ ਕੰਮ ਵੀ ਹੁਣ ਆ ਜਿਹੜੀ ਆਪਾਂ ਇਹਨੂੰ ਸਲਫਰ ਤੇ ਖਾਦ ਪਾਉਣ ਲੱਗੇ ਆ, ਫਿਰ ਇਹਨੂੰ ਪਾਣੀ ਦੇਣਾ ਹੈ।
ਹਾਂਜੀ। ਹਾਂਜੀ, ਇੱਕ ਵਾਰੀ ਦੁਬਾਰਾ ਐਕਸਪਲੇਨ ਕਰ ਦਿੰਨੇ ਆ ਵੀ ਖੇਲਾਂ ਬਣਾ ਕੇ ਖੇਲ ਦੇ ਇੱਕ ਪਾਸੇ ਬਸ ਸਰੋਂ ਚੁੱਕੀ ਸੀ ਤੇ ਦੂਜੇ ਪਾਸੇ ਨਹੀਂ ਚੁੱਕੀ।
ਚੋਕੀ ਹੀ ਇਹ ਨਾ।
ਹਾਂਜੀ। ਤੇ
ਇਹ ਤੇ ਆਪਾਂ ਵੇਖਦੇ ਹੀ ਹੁਣ ਇਹ ਇਹਨਾਂ ਨੂੰ ਇਹ ਵੇਖੀ ਤੂੰ ਆ ਵੇਖ ਹੁਣ ਅਜੇ ਤੇ ਛੋਟੀ ਹੈ ਨਾ, ਹੁਣ ਖਾਦ ਪਈ ਤੇ ਸਲਫਰ ਪੈ ਗਈ ਆ।
ਹਾਂਜੀ। ਹਾਂਜੀ।
ਇਹਨੂੰ ਵੀਹਾਂ ਦਿਨਾਂ ਨੂੰ ਵੇਖੀ ਜਾਂਦੀ, ਇਹ ਇੱਕ ਦੂਜੇ ਦੇ ਨਾਲ ਇਹਨੇ ਮਿਲਣਾ ਆ।
ਹਾਂਜੀ ਹਾਂਜੀ।
ਸਰੋਂ ਨੇ ਇੱਕ ਦੂਜੀ ਦੇ ਨਾਲ ਮਿਲ ਜਾਣਾ, ਵੇਖੀ ਤੂੰ ਹੈਂ।
ਠੀਕ ਹੈ।
ਇਹ ਕਿਉਂਕਿ ਆਪਾਂ ਨੂੰ ਤਜਰਬਾ ਵੇਖਿਆ, ਜਿੰਨੀ ਵਿਰਲੀ ਓਨਾ ਹੀ ਫਲ ਇਹਨੂੰ ਜ਼ਿਆਦਾ ਤੇ ਓਨਾ ਹੀ ਇਹਦਾ ਬੂਟਾ ਵੀ ਜ਼ਿਆਦਾ ਕਰਨਾ, ਓਨੀ ਗੋਡਣੀ ਸੌਖੀ ਤੇ ਵੱਢਣੀ ਵੀ ਸੌਖੀ।
ਅੱਛਾ ਜੀ। ਹਾਂਜੀ ਹਾਂਜੀ।
ਹਾਂ
ਹੁਣ ਇਹਦਾ ਇਹ ਆ ਵੀ ਜਿਵੇਂ ਖੇਲਾਂ ਉੱਤੇ ਬੀਜਣ ਦੇ ਨਾਲ ਗੋਡਣੀ ਸੌਖੀ ਆ, ਜਿਵੇਂ ਹੁਣ ਵੀਰ ਹੁਣੀ ਡਏ ਨੇ।
ਹਾਂ। ਨਾ ਗੋਡੀ ਅਸੀਂ ਕੱਲ੍ਹ ਲੱਗੇ ਹਾਂ ਤੇ ਕਈ ਨਗਾਤੀ ਤੇ ਅੱਜ ਅਸੀਂ ਮਿੱਟੀ ਲਾ ਦੇਣ ਲੱਗੇ।
ਹਾਂਜੀ।
ਹਾਂ ਹਾਂ, ਮਿੱਟੀ ਕੇ
ਠੀਕ ਹੈ, ਕੱਲ੍ਹ ਗੋਡੀ ਕਰ ਦਿੱਤੀ ਆ ਤੇ ਅੱਜ ਮਿੱਟੀ ਕੇਰ ਕੇ ਦੂਜੇ ਪਾਸੇ। ਹੁਣ ਜੇ khelan ਦੇ ਇੱਕ ਪਾਸੇ ਚੁੱਕੀ ਆ ਨਾ ਸਰੋਂ ਸਾਰੀ, ਤੇ ਜੋ ਦੂਸਰੀ ਸਾਈਡ ਆ ਉਹਨੂੰ ਗੋੜ ਗੋੜ ਕੇ ਇੱਕ ਬੰਨੇ ਲਾਈ ਜਾਣਾ, ਤੇ ਜੋ ਸਾਈਡ ਤੇ ਚੁੱਕੀ ਉਹ ਸੈਂਟਰ 'ਚ ਸਰੋਂ ਆ ਜਾਣੀ ਹੈ।
ਹਾਂ ਵੱਢ ਕੇ ਨਾਲ ਲਾਈ ਜਾਣੀ ਮਿੱਟੀ ਕੇ, ਇੱਕ ਨਾ ਫੇਰ ਵੱਢ ਕੇ ਲਾ ਦਾਂਗੇ ਵਿੱਚ ਸੈਂਟਰ 'ਚ ਲਿਆਉਣੀ ਇਹਨੂੰ, ਜੇ ਡਿੱਗੇ ਨਾ ਮੁੜ ਕੇ।
ਹਾਂਜੀ ਹਾਂਜੀ ਹਾਂਜੀ।
ਹੈਂ, ਇਹ ਆ ਵੀ ਫਿਰ ਸਰੋਂ ਵੇਖੀ ਤੂੰ।
ਹਾਂਜੀ।
ਹੂੰ
ਫਿਲਹਾਲ ਪੂਰੀ ਇੱਕ ਲਾਂਘ ਦਾ ਫਰਕ ਆ ਸਰੋਂ 'ਚ।
ਹਾਂ, ਇਹ ਸਰੋਂ ਦੱਸੂ ਵੀ ਸਰੋਂ ਵੀ ਮੈਨੂੰ ਇੱਦਾਂ ਮੈਂ ਦੇਣੀ ਫਲ ਹੈ ਕਿ ਨਹੀਂ।
ਹਾਂਜੀ।
ਆਹੋ,
ਤੇ ਇਸ ਤਰ੍ਹਾਂ ਚੋਕਣ ਦੇ ਵਿੱਚ ਤਿੰਨ ਕਲਾਨਾਂ ਦੇ ਵਿੱਚ ਲੱਗੀ ਆ ਸੱਤਰ ਗ੍ਰਾਮ, ਤੇ ਕਿੱਲੇ ਦੇ ਹਿਸਾਬ ਨਾਲ ਇੱਕ ਸੌ ਅੱਸੀ ਦੇ ਲਾਗੇ ਹੀ ਹੋਊਗੀ।
ਸੱਤਰ ਗ੍ਰਾਮ ਬਸ ਬਸ।
ਕਿੱਲੇ ਦੀ ਚੋਕਣ ਦੇ ਨਾਲ ਸਿਰਫ ਇੰਨੀ ਕੁ ਨਿਕਲਦੀ ਹੈ।
ਅਜੇ ਵੀ ਇਹਨਾਂ ਵੱਧ ਬੂਟੇ ਕਈ ਥਾਈਂ ਦਾਣੇ ਚੋਕ ਦਿੱਤੇ ਆ, ਕਈ ਥਾਈਂ ਜ਼ਿਆਦਾ ਚੂੰਡਾ ਲਾਤਾ, ਉਹਦਾ ਡੇਢ ਸੌ ਗ੍ਰਾਮ ਹੀ ਲੱਗਣਾ ਹੈ।
ਅੱਛਾ। ਅੱਛਾ।
ਮਤਲਬ ਵੀ ਇਹ ਸੱਠ ਗ੍ਰਾਮ ਲੱਗਣੀ ਸੀ ਇਹਦੇ ਤਿੰਨਾਂ ਗ੍ਰਾਮ 'ਚ, ਤੇ ਕਿੱਲੇ ਦੇ ਡੇਢ ਸੌ ਲੱਗ ਜਾਂਦੀ।
ਹਾਂਜੀ ਹਾਂਜੀ। ਹਾਂਜੀ।
ਹੂੰ
ਤੇ ਕਿੰਨੇ ਪਾਣੀ ਦੇ ਦਿੱਤੇ ਸਰੋਂ ਨੂੰ ਹੁਣ ਤੱਕ?
ਬਸ ਕੋ ਦੋ ਹੀ ਦਿੱਤੇ ਆ, ਤੀਜਾ ਹੁਣ ਦਾਂਗੇ ਲਾ ਕੇ ਮਿੱਟੀ ਨਾਲ।
ਹਾਂਜੀ।
ਦੋ ਪਾਣੀ ਦਿੱਤੇ ਆ,
ਠੀਕ ਹੈ।
ਆਹ ਤੀਜਾ ਹੁਣ ਆ ਵਾ ਨਾਲ ਮਿੱਟੀ ਲਾ ਕੇ ਨਾ ਦਿਹਾੜੀ ਧੁੱਪ ਪੈ ਲੈਣ ਦੇਣੀ ਆ।
ਹਾਂਜੀ।
ਧੁੱਪ ਪੈ ਗਈ ਨਾ ਇੱਕ ਨਾ ਮਿੱਟੀ ਸੁੱਕ ਸੱਕ ਗਈ ਤੇ ਫਿਰ ਇਹਨੂੰ ਪਾਣੀ ਲਾਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ,
ਹੁਣ ਜਿਵੇਂ ਵੀ ਆਹ ਸਰੀ ਖਾਦ ਸੈਂਟਰ 'ਚ ਅਸੀਂ ਕੇਰੀ ਜਾਣ ਡੇ ਹਾਂ, ਤੇ ਇਹ ਜੋ ਖਾਦ ਆ ਮਿੱਟੀ ਸਮੇਤ ਹੀ ਚੁੱਕ ਕੇ ਇੱਥੋਂ ਦੂਸਰੇ ਬੰਨੇ ਲਾਈ ਜਾਣੀ ਹੈ। ਤੇ ਝਾੜ ਦਾ ਕੀ ਫਰਕ ਪੈਂਦਾ ਜੇ ਬਾਬਾ ਜੀ ਇੰਨੇ ਨਾਲ?
ਝਾੜ ਦਾ ਤੈਨੂੰ ਦੱਸਿਆ ਅੱਗੇ ਵੀ ਦੱਸਿਆ ਵੀਡੀਓ ਵੀ ਇਹਦੇ 'ਚ ਆਪਾਂ ਬਾਰਾਂ ਤੋਂ ਵੱਧ ਵੀ ਸਕਦਾ ਵਾ, ਨਹੀਂ ਤੇ ਬਾਰਾਂ ਕੁਇੰਟਲ ਕਿੱਲੇ ਦਾ ਝਾੜ ਜਿਹੜਾ ਇੱਦਾਂ ਦਊ, ਤੇ ਦੂਜੀ ਤਰ੍ਹਾਂ ਅੱਠ ਕੁਇੰਟਲ
ਹਾਂਜੀ। ਠੀਕ ਹੈ। ਦੂਜੀ ਕੇਰੀ ਹੈ ਤੇ ਕਿੱਲੇ ਦੀ ਕੇਰੀ ਦੀ ਵੀ ਕਿੱਲੋ ਆ, ਤੇ ਝਾੜ ਵੀ ਉਹਨੇ ਅੱਠ ਕੁਇੰਟਲ ਦੇਣਾ ਹੈ।
ਅੱਠ ਕੁਇੰਟਲ ਦੇਣਾ।
ਤੇ ਇਸ ਤਰ੍ਹਾਂ ਚੋਕਣ ਦੇ ਨਾਲ ਬੀ ਵੀ ਲੱਗਣਾ ਸਾਰਾ ਦੋ ਸੌ ਕੁ ਗ੍ਰਾਮ ਹੀ ਵੱਧ ਤੋਂ ਵੱਧ, ਅੱਬਲ ਤੇ ਲੱਗਣਾ ਉਦੋਂ ਵੀ ਘੱਟ ਚਾਹੀਦਾ ਹੈ,
ਵੱਢਣੀ ਵੀ ਸੌਖੀ, ਵੱਢਣੀ ਵੀ ਸੌਖੀ।
ਤੇ ਵੱਢਣੀ ਵੀ ਸੌਖੀ।
ਹਾਂ
ਹੁਣ ਜਿਉਂ ਇਹ ਵਧੇਗੀ ਬੂਟੇ ਨੂੰ ਉੱਤੇ ਫੈਲਣ ਨੂੰ ਪੂਰਾ ਥਾਂ ਲੱਭ ਜਾਣਾ ਹੈ।
ਹਾਂ। ਇਹ ਸੁਖਮਨ ਜੀ ਆਪਾਂ ਤੁਹਾਨੂੰ ਪਤਾ ਵੀ ਜਦੋਂ ਇਹ ਪਹਿਲਾਂ ਖੇੜਾਂ ਕੱਢ ਕੇ ਨਾ ਟਰੈਚ ਨਾਲ,
ਹਾਂਜੀ।
ਤੇ ਉਹਦੇ ਨਾਲ ਫਿਰ ਇੱਕ ਬੰਨੇ ਆਪਾਂ ਨੂੰ ਸਰੋਂ ਨੂੰ ਚੁੱਕਿਆ ਸੀ।
ਹਾਂਜੀ।
ਹੂੰ ਚੋਕ ਕੇ ਤੇ ਆਪਾਂ ਪਾਣੀ ਲਾ ਤਾ ਤੇ ਉੱਗ ਪਈ ਤੇ ਹੁਣ ਮੁੜ ਕੇ ਉਦੋਂ ਬਾਅਦ ਫਿਰ ਇੱਕ ਪਾਣੀ ਦਿੱਤਾ।
ਹਾਂਜੀ।
ਮੁੜ ਕੇ ਇਹਨੂੰ ਗੋਡਾਈ ਕਰਨੀ ਸੀ, ਆਪਣੇ ਕੋਲ ਟਾਈਮ ਲਗਾ, ਗੁੱਡੀ ਦਾ ਵਿਆਹ ਸੀ, ਹੋਰ ਵੀ ਕੰਮ ਧੰਦੇ ਬੜੇ ਸੀ ਤੇ ਕਣਕਾਂ ਦੇ ਬਿਜਾਈ ਵੱਲ ਹੋ ਗਏ ਤੇ ਉਹ ਭਰਨੀਆਂ ਭੁਰਨੀਆਂ ਸੀ, ਕਣਕਾਂ ਵੀ ਭਰਨ ਵਾਲੀਆਂ ਸੀ।
ਹਾਂਜੀ। ਹਾਂਜੀ।
ਉੱਧਰ ਹੋ ਗਏ, ਫਿਰ ਇਹਦੇ ਵੱਲ ਹੋਇਆ ਨਾ ਤੇ ਲੇਬਰ ਸਾਨੂੰ ਨਾ ਮਿਲੀ, ਉਹ ਮਟਰਾਂ ਦੀ ਤੜਾਈ ਵੱਲ ਚਲੇ ਗਏ।
ਹਾਂ। ਹਾਂਜੀ।
ਤੇ ਉਹ ਕੱਲ੍ਹ ਇਹਨਾਂ ਗੋਡੀ ਸੀ ਤੇ ਕੋਈ ਅੱਜ ਗੋਡ ਕੇ ਤੇ ਹੁਣ ਇਹਨੂੰ ਪਾਣੀ ਦੇ। ਹੁਣ ਇਹ ਇਹ ਆ ਵੀ ਇਹਦਾ ਇਹੋ ਕੁਛ ਨਹੀਂ ਇਹਨੂੰ ਕੀਤਾ, ਕੋਈ ਸਪਰੇਅ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਆਹ ਹੁਣ ਸਲਫਰ ਲਾ ਕੇ ਨਾ ਖਾਦ ਦੇ ਵਿੱਚ, ਇਹ ਹੁਣ ਇਹਨੂੰ ਮਿੱਟੀ ਲਾ ਦੇਣੀ ਹੈ।
ਹਾਂਜੀ। ਠੀਕ ਹੈ। ਤੇ ਬਾਬਾ ਜੀ, ਇਹਦਾ ਲੱਗਣ ਡਿਆ ਵੀ ਕੋਈ ਇਹਨੂੰ ਬਿਮਾਰੀ ਪੈਣ ਦਾ ਅਸਾਰ ਹੈਗੇ ਆ ਜਾਂ ਫਿਰ ਕੋਈ ਪਈ ਆ ਜਾਂ ਵਿੱਚ ਕੋਈ ਗੰਦ ਉੱਗਿਆ ਹੈ?
ਇਸ ਇਸੇ ਇਹਨੂੰ ਜਿਹੜਾ ਕੋਈ ਗੰਦ ਗੁੰਦ ਉਹਦਾ ਆਵੇ ਨਾ, ਉਹ ਵਈ ਕਈਆਂ ਨੇ ਪੁੱਟ ਦਿੱਤਾ, ਉਹ ਗੋੜ ਦਿੱਤੇ ਆ ਉਤਲੇ ਥਾਂ, ਜਿਹੜੇ ਥਾਂ ਵਿਹਲੇ ਹੀ ਗੋੜ ਦਿੱਤੇ ਆ, ਵਿੱਚੋਂ ਗੋੜਦਾ।
ਹਾਂ।
ਇਹ ਹੁਣ ਧੂ ਕੇ ਨਾਲ ਲੱਗਣਾ। ਕੋਈ ਇਹਨੂੰ ਅਜੇ ਕਿਸੇ ਚੀਜ਼ ਦਾ ਸਾਰ ਨਹੀਂ, ਕੋਈ ਇਹਨੂੰ ਲੱਗਣੀ ਨਹੀਂ, ਕੋਈ ਸੁੰਡੀ ਨਹੀਂ।
ਹੂੰ।
ਇਹ ਗਾਂਹ ਜਦੋਂ ਫੁੱਲ ਲੈ ਗਏ ਨਾ, ਫਲ ਫੁੱਲ ਤੇ ਉਦੋਂ ਇੱਕ ਨਾ ਉਹ ਪੈਂਦੀ ਹੁੰਦੀ ਹੈ ਜੈਬਰਾ ਸੁੰਡੀ ਜੀ,
ਹਾਂਜੀ। ਅੱਛਾ, ਜਦੋਂ ਵੱਧ ਗਈ ਤੇ ਫੁੱਲ ਲੈਣ ਤੋਂ ਬਾਅਦ।
ਉਦੋਂ ਇੱਕ ਨਾ ਪੈਂਦੀ, ਉਹ ਧੜੁੰਮ ਜਿਹੇ ਇਕੱਠੇ ਹੀ ਹੁੰਦੇ ਆ ਉਹ, ਜਿੱਦਾਂ ਜੇ ਜੈਬਰੇ ਦਾ ਝੁੰਡ ਨਹੀਂ ਫਿਰਦਾ ਜੰਗਲਾਂ ਦੇ ਵਿੱਚ, ਇਹ ਝੁੰਡ ਇਹਦੇ ਉੱਤੇ ਧਾਰੀਆਂ ਉਹਦੇ ਵਾਂਗੂ ਜੈਬਰੇ ਵਾਂਗੂ ਹੁੰਦੀਆਂ, ਇਹ ਵੀ ਇਕੱਠੀ ਦੀ ਇਕੱਠੀ ਪੈਂਦੀ ਐ ਬੂਟੇ ਨੂੰ, ਕਿੰਨੀਆਂ ਕਿੰਨਾ ਗੁੱਛਾ ਹੀ ਹੁੰਦਾ ਜਦੋਂ ਪੈਂਦੀ ਹੈ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ।
ਅਤੇ ਇਹ ਹੈ ਵੀ ਇਹਦੇ 'ਚ ਕੋਈ ਇਹ ਨੁਕਸ ਨਹੀਂ ਨਾ, ਕੋਈ ਕੁਛ ਨਹੀਂ ਕਰਨ ਦੀ ਲੋੜ, ਅਤੇ ਇਹਨੂੰ ਬਸ ਆਹ ਖਾਦ ਕੇਰ ਕੇ ਪਾਣੀ,
ਅੱਛਾ। ਮਤਲਬ ਹੁਣ ਖਾਦ ਦੇ ਦੇਣੀ ਆ, ਇਹ ਗੋਡੀ ਆ ਜਾਣੀ ਆ ਤੇ ਫੇਰ ਕੁਝ ਸਮੇਂ ਬਾਅਦ ਫੇਰ ਇੱਕ ਵਾਰੀ ਖਾਦ ਕੇਰ ਕੇ ਦੂਜੀ ਗੋਡੀ ਦੇ।
ਹਾਂ ਬਸ ਹੁਣ ਆਹ ਇਹਨੂੰ ਲਾ ਕੇ ਨਾ ਮਿੱਟੀ, ਦਿਹਾੜੀ ਕੁ ਦੀ ਧੁੱਪ ਦੇਣੀ ਇਹਨੂੰ ਆਪਾਂ, ਇਹਨੂੰ ਫਿਰ ਪਾਣੀ ਫੇਰ ਦੇਣਾ।
ਹਾਂਜੀ। ਠੀਕ ਹੈ।
ਪਾਣੀ ਦੋ ਕੁ ਲਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਹਾਈਟ ਵਾਜੂ, ਫਿਰ ਇਹਨੂੰ ਜੀ ਫੇਰ ਇੱਕ ਵਾਰ ਮਿੱਟੀ ਖਿੱਚ ਕੇ ਨਾਲ ਕਰ ਦੇਣੀ, ਇਹਨੂੰ ਸੈਂਟਰ 'ਚ ਲੈ ਆਉਣਾ ਆਪਾਂ ਸਰੋਂ ਨੂੰ, ਇੱਕ ਡਿੱਗੇ ਨਾ ਜਿਹੜੀ ਹੈ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਜਦੋਂ ਵਿਚਕਾਰ ਆ ਗਈ ਫਿਰ ਇਹਨੇ ਡਿੱਗਣਾ, ਜੇ ਡਿੱਗੂਗੀ ਤੇ ਮਾੜੇ ਉੱਤੇ ਪੋਠੇ ਦੇ ਟੇਢੀ ਹੋ ਜੂਗੀ, ਥੱਲੇ ਫਲੀ ਨਾ ਖਰਾਬ ਹੋਊਗੀ ਖੇਲ 'ਚ।
ਹਾਂ। ਹਾਂਜੀ ਹਾਂਜੀ।
ਅਤੇ ਇਹਦੇ ਨਾਲ ਇਹ ਵੀ ਇਹਦਾ ਸਰੋਂ ਦਾ ਗਫਾ ਚੰਗਾ ਹੋਣਾ। ਇਹ ਵੇਖੀ ਤੂੰ ਵੇਖੀ, ਤੁਹਾਨੂੰ ਦੇਖਦੀ ਹੋਣੀ ਵੀ ਕਿੱਦਾਂ ਤੋਰਾ ਇਹਦਾ, ਵੇਖ ਜੇ ਅਜੇ ਕੱਖ ਨਹੀਂ ਇਹਨੂੰ ਪਾਇਆ ਹੈਂ।
ਹਾਂ, ਉਹੀ ਨਾ, ਅਜੇ ਕੋਈ ਨਹੀਂ ਦਿੱਤਾ, ਸਿਰਫ ਪਾਣੀ ਦਿੱਤੇ, ਨਾ ਕੋਈ ਖਾਦ ਨਾ ਕੁਝ ਹੋਰ, ਤੇ ਬੂਟਾ ਵੇਖੋ ਸਰੋਂ ਦਾ।
ਹਾਂ, ਸਿਰਫ ਇਹਨੂੰ ਇਹ ਵੀ ਇਹਦੇ ਸੁੱਕੇ ਥਾਂ ਨੂੰ ਰੇਜ ਪਾਣੀ ਦੀ ਪੈਂਦੀ ਤਾਂ ਇਹਦਾ ਮਤਲਬ ਵਾਧਾ ਚੰਗਾ ਆ, ਕਿਉਂਕਿ ਜਿਹੜੀ ਪਾਣੀ ਮੁੱਢ ਨਾਲ ਲੱਗ ਜਾਂਦਾ ਨਾ, ਉਹ ਫਸਲ ਨੂੰ ਰੋਕ ਦਿੰਦੀ ਹੈ।
ਅੱਛਾ।
ਹਾਂ, ਕੋਈ ਵੀ ਚੀਜ਼ ਹੈ।
ਇਹ ਉੱਚੀ। ਹਾਂਜੀ ਹਾਂਜੀ।
ਅਤੇ ਇਹ ਜਿਹੜੀ ਰੇਜ ਹੈ ਨਾ ਇੱਦਾਂ ਚੜ੍ਹਨੀ, ਇਹਦੇ ਨਾਲ ਫਸਲ ਜਿਹੜਾ ਜ਼ਿਆਦਾ ਵਾ ਇਹਦੀ ਜੜ੍ਹ ਬੜੀ ਖਿਲਰਦੀ ਫਿਰ, ਓਨੀ ਇਹਦੀ ਜੜ੍ਹ ਜਿਹੜੀ ਜ਼ਿਆਦਾ ਖਿਲਾਰ 'ਚ ਤੁਰੀ ਜਾਣੀ ਆ ਅਤੇ ਇਹਨੇ ਖੁਰਾਕ ਜ਼ਿਆਦਾ ਪੈਲੀ 'ਚੋਂ ਖਿੱਚਣੀ।
ਠੀਕ ਹੈ। ਠੀਕ ਹੈ। ਠੀਕ ਹੈ। ਨਹੀਂ, ਮੈਂ ਇੱਕ ਚੀਜ਼ ਵੇਖੀ ਆ, ਜਿਵੇਂ ਇਹਨੂੰ ਵੇਖੀ ਹੈ ਨਾ, ਚਾਰ ਚੁਫੇਰੇ ਕੈਮਰਾ ਵੀ ਘੁੰਮ ਰਿਹਾ ਕਿ ਵੇਖੋ ਕਿੰਨੀ ਸੰਘਣੀ ਲੱਗਣ ਡੈ ਪਈ ਹੁਣੇ।
ਹੂੰ ਹਾਂ ਹਾਂ
ਤੇ ਇਹੋ ਹੀ ਭਾਵੇਂ ਕਿੱਲੋ ਅਸੀਂ ਛੱਟਾ ਦਿੰਦੇ ਆ ਉਹ ਕਈ ਥਾਵਾਂ ਤੇ ਖੱਪੇ ਹੁੰਦੇ ਆ, ਕਿਤੇ ਛੋਟੀ ਆ, ਕਿਤੇ ਵੱਡੀ ਆ, ਵਾਧ ਘਾਟ ਜੀ ਉੱਗਦੀ ਆ, ਤੇ ਇੱਕ ਇੱਕ ਸਾਰ ਉੱਗਣ ਡਈ ਸਾਰੀ। ਇਹ ਫਰਕ ਤੇ ਪਤਾ ਲੱਗਣ ਡਿਆ ਹੁਣ ਤੋਂ ਹੀ।
ਸਾਰੀ ਬੂਟਾ ਵੀ। ਹਾਂ ਹਾਂ,
ਵੱਡੀ ਹੋ ਕੇ ਸਾਰਾ ਨਾਲ ਬਣੇ ਰਹੋ, ਇਹਦਾ ਪੂਰਾ ਅਸੀਂ ਦੱਸਾਂਗੇ ਕੀ ਝਾੜ ਏ, ਕਿਵੇਂ ਆ, ਜੋ ਅਸੀਂ ਗੱਲ ਕਰਨ ਡੇ ਆ, ਜੋ ਦਾਅਵਾ ਕਰਨ ਡੇ ਆ, ਕੀ ਉਹ ਸੱਚੀ ਉਹ ਉੱਤੇ ਪੁੱਗਦੇ ਵੀ ਆ ਕਿ ਨਹੀਂ।
ਅਸੀਂ ਜਿਹੜੇ ਥਾਂ ਖਲੋਤੇ ਹੋਣਾ ਇਹਦੀ ਵਿੱਥ ਦੇ ਵਿੱਚ, ਆਪਾਂ ਇੱਥੇ ਖਲੋ ਹੋਣਾ ਵੀ ਵੇਖੋ ਸਾਹੀਂ ਵਿੱਚ ਇਹਦੇ ਸਾਨੂੰ ਲੈਂਦੀ ਆ ਕਿ ਨਹੀਂ ਲੈਂਦੀ।
ਹਾਂ, ਹੁਣ ਹੁਣ ਫਰਕ ਵੇਖੋ।
ਇਹਦਾ ਜਿਹੜਾ ਹੈ ਇਹ ਜਦੋਂ ਆਪੋ ਚੋਂ ਦੀ ਇਹ ਮਿਲ ਗਈ, ਇਹਦੇ ਵਿੱਚ ਸਾਨੂੰ ਲੰਘਣਾ ਵੀ ਫਿਰ ਨਹੀਂ ਲੰਘਿਆ ਜਾਣਾ ਇਹਦਾ।
ਹਾਂਜੀ, ਇਹ ਵੇਖ ਲਓ, ਇੱਕ ਖੇਲ ਦੇ ਵਿੱਚ ਇੰਨਾ ਫਰਕ ਆ ਫਿਲਹਾਲ, ਪੂਰੀ ਲਾਂਘ ਦਾ ਫਰਕ ਹੈ।
ਅਸੀਂ ਇਹਨੂੰ ਹਾਂ ਹਾਂ
ਇਹ ਹੁਣ ਬਾਬਾ ਜੀ ਪਿਛਲੀ ਵੀਡੀਓ ਨਾਲੋਂ ਨਾ ਕਈ ਵੀਰ ਵੇਖਣਗੇ ਨਾ ਜਾ ਕੇ ਅਗਰ, ਤਾਂ ਉਹਨਾਂ ਨੂੰ ਪਤਾ ਲੱਗੇਗਾ ਹੁਣ ਤੋਂ ਹੀ ਲਾਂਘ ਜੋ ਹੈ ਵੀ ਫਰਕ ਜੋ ਹੈ ਘਟਣ ਡਿਆ ਪਿਆ ਹੈ।
ਘਟ ਗਈ ਆ, ਫੁੱਟ ਤੇ ਉਹ ਖਿਲ ਗਈ ਤੇ ਫੁੱਟ ਉਧਰੋਂ ਖਿਲ ਗਈ, ਦੋ ਫੁੱਟ ਦਾ ਤੇ ਫਰਕ ਪੈ ਗਿਆ।
ਹਾਂ ਹਾਂ, ਹੁਣ ਤੋਂ ਹੀ ਫਰਕ ਪੈਣ ਡਿਆ ਪਿਆ ਏ।
ਹਾਂ,
ਤੇ ਇਹੋ ਜਦੋਂ ਬੂਟਾ ਵਧਿਆ, ਉਹਨੂੰ ਵਧਣ ਨੂੰ ਪੂਰਾ ਸਿਰ ਨੂੰ ਥਾਂ ਮਿਲ ਜਾਣਾ ਏ, ਤੇ ਵਿਰਲੇ ਬੂਟੇ ਦਾ ਫਲੀ ਵੀ ਮੋਟੀ ਹੁੰਦੀ ਹੈ।
ਪੂਰਾ ਇੱਕ ਕਰਮ ਦਾ ਫਰਕ ਹੀ ਜਦੋਂ ਆਪਾਂ ਲਾਈ ਚੋਕੀ ਸੀ।
ਹਾਂਜੀ ਹਾਂਜੀ।
ਹਾਂ, ਤੇ ਇਹ ਆ ਵੀ ਆਪਾਂ ਵੀਰ ਭਰਾਵਾਂ ਨੇ ਵੀ ਆਪਾਂ ਨੂੰ ਐਵੇਂ ਲਿਆ ਕੇ ਤੇ ਬੀਜ ਦੇ ਤੱਕੜ ਇੰਨਾ ਸੁੱਟਣਾ ਚਾਹੀਦਾ, ਤੇ ਆਪਾਂ ਨੂੰ ਇਹ ਵੀ ਲੈਣਾ ਤੇ ਆਪਾਂ ਝਾੜ ਆ।
ਹਾਂ,
ਇਹ ਖੇਚਲ ਵੀ ਐਡੀ ਕੋਈ ਨਹੀਂ, ਜਿੱਦਾਂ ਹੁਣ ਆਹ ਕੱਲ੍ਹ ਲੱਗੇ ਇਹਦੇ ਨਾਲ ਮੁੰਡਿਆਂ ਨੇ ਝੱਟ ਹੀ ਲੰਘਾਤੀ ਕਈ ਸਾਰੇ।
ਹੁਣ ਆਪਾਂ ਉਦਾਹਰਨ ਹੀ ਲੈ ਲਈਏ ਇੱਕ, ਸਾਰੇ ਵੀਰ ਇਸ ਚੀਜ਼ ਤੋਂ ਜਾਣੂ ਆ। ਕਣਕ ਆ, ਛੱਟੇ ਦੀ ਜ਼ਿਆਦਾ ਉੱਗਦੀ ਆ ਕਿ ਕੇਰਿਆਂ?
ਮ ਕੇਰਿਆਂ ਜਿਹੜੀ ਕਣਕ ਜ਼ਿਆਦਾ ਹੁੰਦੀ ਆ ਨਾ
ਕੇਰਿਆਂ ਜ਼ਿਆਦਾ ਉੱਗਦੀ ਆ। ਹਾਂ, ਤੇ ਉਸੇ ਤਰੀਕੇ ਸਰੋਂ ਵੀ ਛੱਟੇ ਦੀ ਥਾਂ ਤੇ ਕੇਰ ਕੇ ਕਰਾਂਗੇ ਨਾ।
ਲੱਗੀ ਜਿਹੜੀ ਹੈ, ਇਹਦਾ ਵਾਧਾ ਹੀ ਆ ਕਿ ਹੁਣ ਜਾਂ ਛੱਟੇ ਦੇ ਕਿਤੇ ਛੰਗਣੀ ਹੋ ਜਾਣੀ ਆ, ਕਿਤੇ ਵਿਰਲੀ ਹੋ ਜਾਣੀ ਆ।
ਹਾਂ ਹਾਂ, ਉਹੀ ਗੱਲ ਮੈਂ ਅੱਗੇ ਕਰ ਰਿਹਾ।
ਹੂੰ
ਹੁਣ ਇੱਕ ਸਮਾਨ ਉੱਗੀ ਹੈ ਸਾਰੀ, ਤੇ ਉੱਥੇ ਕਿਤੇ ਸੰਘਣਾਪਣ, ਕਿਤੇ ਉਹ ਵਿਰਲਾ ਜਿਹਾ ਹੁੰਦਾ ਆ।
ਹੂੰ ਇਹ ਬੜਾ ਫਰਕ ਪੈਂਦਾ ਕਿ ਇਹਦਾ ਤੇ ਬੜਾ ਫਰਕ ਜੇ ਹੈ।
ਹਾਂਜੀ ਹਾਂਜੀ, ਚਲੋ ਠੀਕ ਹੈ, ਜਿਉਂ ਜਿਉਂ ਵਧੇਗੀ, ਜਿਉਂ ਜਿਉਂ ਅਗਾਂਹ ਕੰਮ ਕਰਾਂਗੇ, ਤਿਉਂ ਤਿਉਂ ਤੁਹਾਡੇ ਕੋਲ ਆ ਕੇ ਜਾਣਕਾਰੀ ਲੈਂਦੇ ਰਵਾਂਗੇ।
ਹਾਂ, ਇਹ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।